ਕਾਨਫਰੰਸਾਂ ਦਾ ਵੀ ਦੌਰ ਚੱਲ ਰਿਹਾ, ਇੱਕ ਕਾਨਫਰੰਸ ਦੀ ਹੋਰ ਗੱਲ ਕਰ ਰਹੇ ਆਪਾਂ। ਇਹ ਵੀ ਮਨਜੀਤ ਕਾਕਾ ਹੋਰਾਂ ਦੀ, ਜਿਨ੍ਹਾਂ ਦੀ ਮੈਂ ਗੱਲ ਕਰੀ, ਇਹ ਵੀ ਕਾਕਾ ਨੇ, ਇਹਨਾਂ ਨੇ ਵੀ ਕਾਨਫਰੰਸ ਕੀਤੀ ਹੈ। ਉਹ ਜਿਹੜਾ ਟਰੱਕ ਯੂਨੀਅਨ ਦੀ ਪ੍ਰਧਾਨਗੀ ਵਾਲਾ ਮਸਲਾ ਹੈ ਨਾ, ਉਹ ਅਜੇ ਵੀ ਠੰਡਾ ਨਹੀਂ ਹੋਇਆ। ਇਹਨਾਂ ਨੇ ਵੀ ਕਈ ਸਾਰੀਆਂ ਫੋਟੋਆਂ ਕੱਢ ਕੇ ਦਿਖਾਤੀਆਂ, ਕਹਿੰਦੇ ਆਹ ਦੇਖ ਲਓ ਭਾਈ, ਆਹ ਮਕਾਨ ਬਣਦੇ ਵੇਖ ਲਓ ਤੇ ਸਕੂਟੀ ਵਾਲਿਆਂ ਦੀਆਂ ਤੁਸੀਂ ਆਹ ਜਿਹੜੀਆਂ ਗੱਡੀਆਂ ਵੇਖ ਲਓ। ਕਾਫੀ ਕੁਛ ਇਹਨਾਂ ਨੇ ਦਿਖਾਇਆ। ਇਹ ਮਸਲਾ ਵੀ ਜਿਵੇਂ ਜਿਵੇਂ ਕਹਿ ਲਓ ਕਿ ਲੰਘਦਾ ਜਾਂਦਾ ਤੇ ਉਧੜਦਾ ਹੀ ਜਾਂਦਾ ਹੋਰ।
ਦੇਖੋ, ਅਸੀਂ ਸਾਈਕਲ ਵਾਲੇ ਸੀਗੇ, ਅਸੀਂ ਕਾਰ ਤੇ ਚੜ੍ਹੇ ਹਾਂ।
ਜੀ।
ਬਹੁਤ ਸਾਰੇ ਐਸੇ ਆ ਜਿਹੜੇ ਸਾਈਕਲ ਤੋਂ ਜਹਾਜ਼ ਤੱਕ ਗਏ ਆ।
ਜਾਂਦੇ, ਬਿਲਕੁਲ।
ਸਕੂਟੀ ਤੋਂ ਕੋਈ ਫੋਰਚੂਨਰ ਤੇ ਜਾਂਦਾ, ਉਹ ਕੋਈ ਮਾੜੀ ਗੱਲ ਨਹੀਂ ਹੈ।
ਜੀ ਜੀ।
ਤੁਸੀਂ ਨਹੀਂ ਚਾਹੋਗੇ ਤੁਹਾਡਾ ਬੱਚਾ ਬਈ ਉਹਦੀ ਸ਼ੁਰੂਆਤ ਸਕੂਲ 'ਚ ਸਫਾਰੀ ਤੋਂ ਹੋਵੇ ਘੱਟੋ ਘੱਟ, ਕੋਈ ਵੀਹ ਲੱਖ ਦੀ ਗੱਡੀ ਤੋਂ ਘੱਟੋ ਘੱਟ ਉਹਦੀ ਸਕੂਲਿੰਗ ਸਟਾਰਟ ਹੋਵੇ ਕਿ ਇੱਕ ਡਰਾਈਵਰ ਉਹਨੂੰ ਛੱਡ ਕੇ ਆਵੇ, ਹਰ ਇੱਕ ਦੀ ਤਮੰਨਾ ਹੈ।
ਬਿਲਕੁਲ, ਬੇਸ਼ੱਕ ਹਰ ਇੱਕ ਬੰਦੇ ਦਾ ਸੁਪਨਾ ਹੁੰਦਾ। ਜੀ। ਹੂੰ।
ਜੇ ਕਿਸੇ ਨੇ ਸਕੂਟੀ ਤੋਂ ਫੋਰਚੂਨਰ ਲਈ ਆ, ਸਾਡੀ ਕੋਈ ਦਿੱਕਤ ਨਹੀਂ ਉਹਦੇ 'ਚ।
ਜੀ ਜੀ।
ਮੈਂ ਇਹੀ ਗੱਲ ਭਗਵੰਤ ਮਾਨ ਹੋਰਾਂ ਦੇ ਬੂਟਾਂ ਵੇਲੇ ਕਹੀ ਸੀ, ਪਰ ਇਹ ਸੀ ਕਿ ਬੂਟ ਕਿਤੇ ਲੋਕਾਂ ਦੇ ਚਮੜੇ ਦੇ ਤਾਂ ਨਹੀਂ ਬਣੇ, ਫਰਕ ਇਹ ਰੱਖਦਾ।
ਹੂੰ। ਹੂੰ। ਜੀ।
ਜੇ ਉਹ ਦੂਜੇ ਚਮੜੇ ਦੇ ਬਣੇ ਆ, ਉਹ ਚਾਰ ਲੱਖ ਦੇ ਪਾਉਣ, ਮੇਰੇ ਵੀ ਪਾਏ ਆ, ਹੋ ਸਕਦਾ ਦੋ ਹਜ਼ਾਰ ਦੇ ਹੋਣ, ਚਾਰ ਹਜ਼ਾਰ ਦੇ ਹੋਣ।
ਹੂੰ।
ਮੈਂ ਆਪਦੀ ਕਮਾਈ ਨਾਲ ਦੋ ਹਜ਼ਾਰ ਚਾਰ ਹਜ਼ਾਰ ਦੀ ਹੈਸੀਅਤ ਰੱਖਦਾ, ਠੀਕ ਹੈ।
ਜੀ।
ਤੇ ਜੇ ਕੋਈ ਦੋ ਚਾਰ ਲੱਖ ਇੱਥੇ ਹੈਗੇ ਨੇ ਮੇਰੇ ਦੋਸਤ ਆਪਣੇ ਆ ਮੇਰੇ, ਉਹ ਲੱਖ ਦੋ ਲੱਖ ਦੇ ਪਾਉਂਦੇ ਆ ਜੀ, ਉਹਨਾਂ ਦੀ ਆਪਣੀ ਹੈਸੀਅਤ ਹੈ, ਮੇਰਾ ਕੀ ਢਿੱਡ ਦੁਖਦਾ ਜੀ?
ਹੂੰ ਹੂੰ। ਹੂੰ। ਬਿਲਕੁਲ ਬਿਲਕੁਲ। ਹੂੰ।
ਉਹ ਕੋਈ ਬੰਦੇ ਮਾਰ ਕੇ ਤੇ ਨਹੀਂ, ਸੁਪਾਰੀ ਕਿਲਿੰਗ ਕਰਕੇ ਤੇ ਨਹੀਂ ਪਾਉਂਦੇ।
ਜੀ, ਜਿਹੜਾ ਜਿੰਨੀ ਮਿਹਨਤ ਕਰਦਾ ਉਹਨਾਂ ਖਾ ਲੈਂਦਾ।
ਸੋ ਇਹ ਪ੍ਰੋਬਲਮ ਨਹੀਂ ਹੈ।
ਹੂੰ।
ਪ੍ਰੋਬਲਮ ਇਹ ਹੈ ਕਿ ਸਫ਼ਰ ਕਿਵੇਂ ਤੈਅ ਕੀਤਾ ਕਿਸੇ ਨੇ।
ਹੂੰ।
ਸਾਨੂੰ ਦਸ ਸਾਲ ਲੱਗ ਗਏ ਸਾਈਕਲ ਤੋਂ ਮੋਟਰਸਾਈਕਲ ਜਾਂ ਮੋਟਰਸਾਈਕਲ ਤੋਂ ਕਾਰ ਤੇ ਆਉਂਦੇ ਆ, ਦਸ ਸਾਲ ਨੀਂਦਾਂ ਗਵਾਈਆਂ ਨੇ, ਠੀਕ ਹੈ ਜੀ, ਦਸ ਬਾਰਾਂ ਸਾਲ।
ਜੀ। ਬਿਲਕੁਲ।
ਇੱਥੇ ਇੱਕ ਕੋਈ ਸੱਜਣ ਕਹਿ ਦੇਵੇ ਕਿ ਇਹ ਤਾਂ ਗੱਲਾਂ ਦਾ ਕੜਾਹ ਕਰਕੇ, ਉਹ ਗੱਲਾਂ ਦਾ ਕੜਾਹ ਬਣਾਉਣ ਜੋਗਾ ਵੀ ਨਾ ਜਿਹੜਾ ਸਫ਼ਰ ਹੈ ਬਹੁਤ ਲੰਮਾ ਤੈਅ ਕਰਨਾ ਪੈਂਦਾ ਹੈ।
ਹੂੰ ਹੂੰ ਹੂੰ। ਉਹ ਰਸਦ ਵੀ ਮਸਾਂ ਹੀ ਇਕੱਠੀ ਹੁੰਦੀ ਹੈ, ਬਿਲਕੁਲ।
ਹਾਂਜੀ, ਠੀਕ ਹੈ ਨਾ। ਤੋ ਗੱਲ ਇਹ ਹੈ ਕਿ ਕੀ ਤੁਹਾਡਾ ਉਹ ਸਫ਼ਰ ਹੈ ਜਿਹੜਾ ਸਕੂਟੀ ਤੋਂ ਫੋਰਚੂਨਰ ਜਾਂ ਸਾਈਕਲ ਤੋਂ ਜਹਾਜ਼ ਤੱਕ ਦਾ, ਉਹ ਤੁਹਾਡੀ ਦਸਾਂ ਨੌਹਾਂ ਦੀ ਕਮਾਈ ਆ, ਮਿਹਨਤ ਹੈ, ਠੀਕ ਹੈ ਜੀ।
ਜੀ। ਜੀ। ਹੂੰ।
ਮੈਂ ਕਿਸੇ ਦੀ ਮਿਹਨਤ ਤੇ ਉਂਗਲ ਨਹੀਂ ਧਰ ਸਕਦਾ, ਪਰ ਗੱਲ ਇਹ ਆ ਕਿ ਜੋ Manjit Singh Kaka ਕਹਿ ਰਹੇ ਆ ਉਹਦੇ ਵਿੱਚ ਇੱਕ ਦੋ ਗੱਲਾਂ ਵੇਖਣ ਵਾਲੀਆਂ।
ਹੂੰ।
ਉਹ ਕਹਿੰਦੇ ਆ ਕਿ ਮੇਰੇ ਕੋਲ ਲਗਭਗ ਇੱਕ ਸੌ ਅੱਸੀ ਰਿਕਾਰਡਿੰਗਾਂ ਨੇ। ਇਹਦਾ ਮਤਲਬ ਹੈ, ਮੈਂ ਅੱਗੇ ਕਿਹਾ ਸੀਗਾ ਕਿ ਇਹਨਾਂ ਦਾ ਪ੍ਰਾਇਮਰੀ ਫੋਕਸ ਇੱਕ ਦੂਜੇ ਦੀਆਂ ਰਿਕਾਰਡਿੰਗਾਂ ਤੇ ਰਹਿੰਦਾ। ਦੇਖ ਲਓ, ਜੇ ਮੈਂ ਝੂਠਾਂ ਤੇ ਕਹਿ ਦਿਓ,
ਰਿਕਾਰਡਿੰਗਾਂ ਕਰਨ ਤੇ। ਹੂੰ। ਕੱਲ ਵੀ ਇੱਕ ਮਿੱਤਰ ਕਹਿ ਰਹੇ ਸੀ ਕਿ ਇੱਕ ਇਤਿਹਾਸ ਹੋਰ ਬਣਨਾ, ਰਿਕਾਰਡਿੰਗ ਵਾਲਾ ਬਣਨਾ।
ਬੇਵਿਸ਼ਵਾਸੀ ਜਿੱਥੇ ਹੁੰਦੀ ਹੈ ਉੱਥੇ ਰਿਕਾਰਡਿੰਗ ਕੀਤੀ ਜਾਂਦੀ ਹੈ ਸਾਹਿਬ।
ਜੀ।
ਜਾਂ ਤੁਹਾਡੇ ਢਿੱਡ 'ਚ ਜਿੱਥੇ ਪਾਪ ਹੋਊਗਾ ਨਾ, ਤੁਹਾਡਾ ਦੋਸਤ ਕੋਈ ਸ਼ੁਗਲ ਕਰ ਰਿਹਾ ਹੈ, ਕੋਈ ਆਪਣੀ ਫੋਟੋ ਭੇਜ ਰਿਹਾ, ਉਹ ਇਹੋ ਇਹੋ ਜਿਹੀ ਜਗ੍ਹਾ ਤੇ ਹੁਣ ਜਿੱਥੇ ਛੜੇ ਜਾਂਦੇ ਆ ਜਾਂ ਖਾਂਦੇ ਪੀਂਦੇ ਆ, ਤਾਂ ਤੁਸੀਂ ਤੁਸੀਂ ਉਹ ਤਾਂ ਆਪਦੇ ਫੋਨ 'ਚ ਸੇਵ ਕਰਕੇ ਰੱਖੋਗੇ, ਸਕਰੀਨਸ਼ਾਟ ਰੱਖੋਗੇ ਜਾਂ ਉਹਦੀ ਚੈਟ ਰੱਖੋਗੇ ਕਿ ਇੱਕ ਦਿਨ ਮੈਂ ਇਹਦਾ ਬੁਰਾ ਕਰਨਾ।
ਹੂੰ। ਹੂੰ ਹੂੰ ਹੂੰ। ਜੀ। ਹੂੰ। ਹੂੰ, ਜੇ ਮਨ ਚ ਪਾਪ ਹੈ। ਬਿਲਕੁਲ।
ਜੇ ਤੁਹਾਡੇ ਮਨ 'ਚ ਪਾਪ, ਰਿਕਾਰਡਿੰਗ ਦਾ ਕਨਸੈਪਟ ਹੀ ਬੰਦੇ ਦੇ ਮਨ 'ਚ ਉਦੋਂ ਚੱਲਦਾ ਜਦੋਂ ਉਹਨੇ ਗਾਂਹ ਜਾ ਕੇ ਮਾੜਾ ਕਰਨਾ ਹੋਵੇਗਾ ਜਾਂ ਉਹ ਖੁਦ ਖੁਦ ਲੋਕਾਂ ਨਾਲ ਕਰਦਾ ਹੈ, ਹਰੇਕ ਗੱਲ ਰਿਕਾਰਡ ਕਰੇਗਾ।
ਹੂੰ। ਜੀ।
ਤਾਂ ਇਹਨਾਂ ਦੀ ਤੇ ਸ਼ੁਰੂਆਤ ਹੀ ਸਭ ਰਿਕਾਰਡਿੰਗ ਤੋਂ ਹੋ ਰਹੀ ਆ।
ਹੂੰ।
ਹਰੇਕ ਬੰਦਾ ਕਹਿੰਦਾ ਮੇਰੇ ਕੋਲ ਰਿਕਾਰਡਿੰਗ, ਹਰੇਕ ਬੰਦਾ ਇਹਨਾਂ ਦਾ ਰਿਕਾਰਡਿੰਗ ਕਰ ਰਿਹਾ, ਹਰੇਕ ਬੰਦੇ ਨੂੰ ਆਦਤ ਹੈ। ਉਹ ਐਵੇਂ ਸਾਨੂੰ ਵੀ ਕੁਝ ਇਹਨਾਂ ਦੇ ਕਰਦੇ ਆ ਉਹ ਮੈਸੇਜਿੰਗ ਤੇ, ਅਸੀਂ ਤਾਂ ਹੰਡੇ ਆ ਹੁਣ, ਮਤਲਬ ਉਹ ਆ ਕੇ ਇਦਾਂ ਉਦਾਂ ਉਦਾਂ, ਜਾਓ ਯਾਰ ਹੱਟ ਪਿੱਛੇ ਹੱਟ ਪਿੱਛੇ, ਤੇਰੇ ਜੇ ਵੀ ਫਿਰਦੇ।
ਹੂੰ। ਜੀ।
ਤਾਂ ਗੱਲ ਇਹ ਆ ਕਿ ਭਾਈ ਹੁਣ ਦੂਜੀ ਗੱਲ, ਇੱਕ ਤਾਂ ਉਹਨਾਂ ਨੇ ਰਿਕਾਰਡਿੰਗ ਵਾਲੀ ਗੱਲ ਕਰਤੀ, ਦੂਜਾ ਇਹ ਕਿ ਉਹਨਾਂ ਨੇ ਕਿਹਾ ਕਿ ਭਾਈ ਆਹ ਦੇਖ ਲਓ ਸਾਡੀਆਂ ਫੈਮਿਲੀ ਫੋਟੋਆਂ ਤੱਕ ਨੇ।
ਬਿਲਕੁਲ। ਹੂੰ। ਹੂੰ।
ਇਹਦਾ ਮਤਲਬ ਕਿ ਨਰਿੰਦਰ ਕੌਰ ਭਰਾ ਜੀ ਉਹਨਾਂ ਨੂੰ ਬਖੂਬੀ ਜਾਣਦੇ ਸਨ।
ਜੀ।
ਤੀਸਰੀ ਗੱਲ ਕਹੀ ਕਿ ਭਾਈ ਜਦੋਂ ਸੈਟਿੰਗ ਹੋ ਗਈ, ਇਹਨਾਂ ਦੇ ਘਰ ਵਾਲੇ ਨੇ ਕਦੇ ਮੈਨੂੰ ਫੋਨ ਨਹੀਂ ਸੀ ਕੀਤਾ, ਉਦੋਂ ਕਿਹਾ ਕਿ ਸੰਗਰੂਰ ਪਹੁੰਚ।
ਹੂੰ।
ਫਿਰ ਚੌਥੀ ਗੱਲ ਹੈ ਕਿ ਇੱਕੀ ਨੂੰ ਪੈਸੇ ਲੈ ਜਾਂਦੇ ਆ, ਤੇਈ ਨੂੰ ਕਿ ਚੌਵੀ ਨੂੰ ਵਾਪਸ ਮੋੜੇ ਜਾਂਦੇ ਆ। ਉਹ ਕਹਿੰਦੇ ਸਾਰਾ ਸਾਡੇ ਕੋਲ ਉਹਦਾ ਰਿਕਾਰਡ ਆ।
ਜੀ।
ਫਿਰ ਇਹ ਤੋਂ ਇਲਾਵਾ ਵੱਡੀ ਗੱਲ ਕਹੀ ਕਿ ਗੁਰਮੇਲ ਸਿੰਘ ਘਰਾਂਚੋ ਨੂੰ ਹਰਾਉਣ ਵਾਸਤੇ ਬੀਬੀ ਜੀ ਨੇ ਸੁਨੇਹਾ ਭੇਜਿਆ ਸੀ, ਉਹਦੀ ਵੀ ਰਿਕਾਰਡਿੰਗ ਮੇਰੇ ਕੋਲ ਆ।
ਹੂੰ। ਹੂੰ।
ਮਤਲਬ ਮੈਂ ਜਿਵੇਂ ਤੁਹਾਨੂੰ ਦੱਸਿਆ ਨਾ ਕਿ ਵੀ ਹਰੇਕ ਗੱਲ ਦੀ ਰਿਕਾਰਡਿੰਗ ਯਾਰ, ਹਰੇਕ ਗੱਲ ਦੀ ਰਿਕਾਰਡਿੰਗ।
ਹਰ ਇੱਕ ਗੱਲ ਦੀ। ਜੀ।
ਤੇ ਬਾਕੀ ਨਾਲ ਕੋਠੀ, ਉਹਦੀ ਫੋਟੋ, ਬਈ ਇਹਨਾਂ ਦੀ ਤਾਂ ਆਹ ਕੋਠੀ ਪੈ ਰਹੀ ਆ ਜੀ।
ਹੂੰ। ਜੀ।
ਹੁਣ ਦੇਖੋ ਇਹ ਸਵਾਲ ਵੱਡੇ ਆ, ਮਤਲਬ ਫੋਰਚੂਨਰ ਮੈਨੂੰ ਨਹੀਂ ਪਤਾ ਉਹਨਾਂ ਕੋਲ ਆਪਣੀ ਹੈ ਕਿ ਨਹੀਂ, ਕੋਠੀ ਉਹਨਾਂ ਦੀ ਆਪਣੀ ਹੈ ਕਿ ਨਹੀਂ, ਪਰ ਜੇ ਮੰਨ ਲਓ ਇਸ ਤਰ੍ਹਾਂ ਦਾ ਹੈ ਤਾਂ ਕੈਲਕੂਲੇਸ਼ਨ ਤੇ ਸੰਭਵ ਹੈ ਨਾ ਕਿ ਕੋਈ ਵੀ ਐਮਐਲਏ ਆ ਉਹਦਾ ਖਰਚਾ ਛੇ ਲੱਖ ਤੋਂ ਸੱਤ ਲੱਖ ਤੋਂ ਘੱਟ ਨਹੀਂ ਹੈ ਮਹੀਨੇ ਦਾ।
ਹੂੰ। ਜੀ।
ਜੇ ਹੈ ਤੇ ਮੈਨੂੰ ਦੱਸ ਦਿਓ, ਔਨ ਪੇਪਰ ਆਪਾਂ ਹਿਸਾਬ ਕਰ ਲਾਂਗੇ, ਕਿਸੇ ਦਿਨ ਕੋਈ ਐਮਐਲਏ ਆ ਜਾਵੇ, ਮੇਰਾ ਚੈਲੰਜ ਆ ਵੀ ਆ ਜਾ, ਆਪਾਂ ਸਾਰਾ ਤੇਰਾ ਕੱਢਾਂਗੇ ਡਾਟਾ, ਛੇ ਸੱਤ ਲੱਖ ਤੱਕ ਕਿੰਨਾ ਮਿਲਦਾ ਤੁਹਾਨੂੰ, ਕਿੰਨਾ ਘਰੋਂ ਅਫੋਰਡ ਕਰਦੇ ਹੋ, ਉਹ ਵੱਖਰਾ ਵਿਸ਼ਾ, ਪਰ ਆਰਾਮ ਨਾਲ ਛੇ ਤੋਂ ਸੱਤ ਲੱਖ ਖਰਚਾ ਹੋਏਗਾ ਸਾਹਿਬ।
ਹੂੰ। ਹੂੰ। ਜੀ। ਹੂੰ। ਜੀ।
ਜਿਹੜੇ ਸਾਡੇ ਵਰਗੇ ਇੱਥੇ ਬਾਹਰ ਪੰਦਰਾਂ ਵੀਹ ਕਿਲੋਮੀਟਰ ਦੇ ਦਾਇਰੇ 'ਚ ਤੁਰਦੇ ਫਿਰਦੇ ਆ ਨਾ, ਤੇ ਸੱਜਣਤਾਈ ਵਾਲੇ ਬੰਦੇ ਆ ਸਭ, ਕਈ ਹਜ਼ਾਰ ਰੁਪਏ ਉਹਨਾਂ ਦਾ ਮਹੀਨੇ ਦਾ ਖਰਚਾ ਹੈ।
ਹੂੰ ਹੂੰ। ਲੱਗ ਜਾਂਦਾ ਬਿਲਕੁਲ।
ਇਧਰੋਂ ਮਿਲ ਗਿਆ ਕੋਈ ਭੈਣ ਭਰਾ, ਉਧਰੋਂ ਆ ਗਿਆ ਕੋਈ, ਉਧਰੋਂ ਆ ਗਿਆ, ਕਈ ਹਜ਼ਾਰ ਰੁਪਏ ਖਰਚਾ ਇਸ ਚੀਜ਼ ਦਾ ਹੁੰਦਾ ਹੈ।
ਹੂੰ ਹੂੰ।
ਤੇ ਜਿਨ੍ਹਾਂ ਦਾ ਤਾਂ ਮਤਲਬ ਕਿ ਸਾਰਾ ਦਿਨ ਵਾਹ ਹੀ ਪਬਲਿਕ ਨਾਲ ਹੈ, ਡੀਲਿੰਗ ਨਾਲ ਹੈ, ਇੱਧਰ ਜਾਣਾ ਹੈ, ਉੱਧਰ ਜਾਣਾ ਹੈ, ਦਸ ਬੰਦੇ ਆ ਗਏ, ਦਸ ਆ ਗਏ, ਨਾ ਪਾਣੀ ਮਾੜਾ ਪੀਣਾ, ਨਾ ਕੋਈ ਕੌੜਾ ਪਾਣੀ ਮਾੜਾ ਪੀਣਾ, ਸਭ ਕੁਝ ਚੰਗਾ ਹੀ ਚੰਗਾ, ਚੰਗਾ ਹੀ ਚੰਗਾ, ਬ੍ਰਾਂਡਡ ਬ੍ਰਾਂਡਡ, ਸ਼ਰੰਡਡ ਸ਼ਰੰਡਡ, ਸਭ ਵੱਡੇ ਸਕੂਲਾਂ 'ਚ ਬੱਚੇ ਪੜ੍ਹਦੇ, ਸਭ ਕੁਝ।
ਜੀ ਜੀ ਜੀ। ਹੂੰ। ਬਿਲਕੁਲ। ਜੀ। ਹੂੰ।
ਉਹ ਸਰ ਕੁੱਲ ਮਿਲਾ ਕੇ ਤਾਂ ਤੁਹਾਨੂੰ ਢਾਈ ਲੱਖ ਰੁਪਈਆ ਮਿਲਦਾ ਹੈ ਨਾ, ਦੋ ਲੱਖ ਤੀਹ ਹਜ਼ਾਰ ਰੁਪਇਆ ਵੱਧ ਤੋਂ ਵੱਧ ਮਿਲਦਾ ਹੋਏਗਾ।
ਹੂੰ। ਜੀ।
ਤਾਂ ਉਹ ਉਹ ਜਿਹੜਾ ਖੱਪਾ ਹੈ ਸੁਖਪਾਲ ਸਿੰਘ ਖਹਿਰਾ ਦੀ ਪ੍ਰਾਪਰਟੀ ਦਾ, ਉਹ ਖੱਪਾ ਹੀ ਇੱਕ ਸਿਆਪਾ ਬਣ ਗਿਆ ਨਾ ਕਿ ਛੇ ਕਰੋੜ ਬਾਹਠ ਲੱਖ ਦਾ ਬਾਈ ਤੁਸੀਂ ਖਰਚ ਕੀਤਾ ਤੇ ਤਿੰਨ ਕਰੋੜ ਬਿਆਸੀ ਲੱਖ ਦਾ ਤਾਂ ਆਣਾ ਲਾਉਂਦੇ ਆ।
ਹੂੰ ਹੂੰ ਬਿਲਕੁਲ। ਜੀ।
ਇਹ ਇਹ ਆਣਾ ਲਾਉਂਦੇ ਜਿਹੜਾ ਖੱਪਾ, ਇਹ ਇਹੀ ਸਾਨੂੰ ਕਿਤੇ ਨਾ ਕਿਤੇ ਸ਼ੱਕੀ ਕਰ ਦਿੰਦਾ ਕਿ ਸਰ ਇਹ ਖੱਪਾ ਕਿਵੇਂ ਪੂਰਿਆ ਜਾਂਦਾ ਹੈ ਸਾਹਿਬ, ਠੀਕ ਹੈ ਨਾ?
ਹੂੰ। ਹਾਂ, ਇੱਕ ਸ਼ਬਦ ਹੀ ਲੈ ਕੇ ਬਹਿ ਜਾਂਦਾ। ਜੀ। ਬਿਲਕੁਲ।
ਤਾਂ ਮਤਲਬ ਹੁਣ ਇਸ ਸੰਦਰਭ ਦੇ ਵਿੱਚ ਮੇਰੇ ਖਿਆਲ ਦੇ ਨਾਲ ਕਾਕਾ ਸਿਆਪਾ ਬਣੇਗਾ।
ਹੂੰ।
ਕਾਕੇ ਦੋ ਹੋ ਗਏ, ਦੋਏ ਕਾਕੇ ਦੋਏ ਪਾਈ ਜਾਂਦੇ ਪਟਾਕੇ, ਇੱਕ ਸਿਆਸਤ ਨੂੰ ਤੇ ਇੱਕ ਕਹਿ ਲਓ ਮਿਊਜ਼ਿਕ ਇੰਡਸਟਰੀ ਦੀ ਰਿਆਸਤ ਨੂੰ ਚੈਲੰਜ ਕਰੀ ਜਾਂਦਾ, ਉਹਦੀ ਜਿਹੜੀ ਕਹਿ ਲਓ ਕਿ ਚਲਾਉਣ ਵਾਲੀ ਤਾਕਤ ਹੈ ਉਹਨੂੰ ਚੈਲੰਜ ਕਰੀ ਜਾਂਦਾ।
ਜੀ। ਹੂੰ। ਰਿਆਸਤ ਜੀ, ਬਿਲਕੁਲ। ਜੀ ਜੀ।
ਤਾਂ ਹੁਣ ਮੈਂ ਗੱਲ ਕੀਤੀ ਸੀ ਨਰਿੰਦਰ ਕੌਰ ਭਰਾਜ ਹੋਰਾਂ ਨਾਲ, ਤੇ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ, ਚਲੋ ਪਰਸਨਲੀ ਜਾਣਦੇ ਨੇ ਮੈਨੂੰ, ਤਾਂ ਉਹਨਾਂ ਦੇ ਜਿਹੜੇ ਅਸਿਸਟੈਂਟ ਸੀ ਫੋਨ ਚੱਕਿਆ, ਮੈਂ ਕਿਹਾ ਜੀ ਮੇਰੀ ਗੱਲ ਕਰਾ ਦਿਓ।
ਹੂੰ। ਜੀ ਜੀ।
ਤਾਂ ਉਹਨਾਂ ਦੇ ਨਾਲ ਮੇਰੀ ਗੱਲ ਜਦੋਂ ਹੋਈ ਤੇ ਮੈਂ ਕਿਹਾ ਜੀ ਤੁਹਾਡੇ ਤੇ ਤੇ ਦੋਸ਼ ਲੱਗਦੇ ਆ।
ਹੂੰ। ਹੂੰ।
ਤਾਂ ਉਹਨਾਂ ਨੇ ਕਿਹਾ ਜੀ ਦੇਖੋ ਇਹ ਉੱਥੇ ਇੱਕ ਜਗ੍ਹਾ ਤੇ ਬੈਠੇ ਕਹਾਣੀਆਂ ਘੜੀ ਜਾਂਦੇ ਆ, ਮੈਂ ਕਿਹੜੀ ਕਿਹੜੀ ਗੱਲ ਦਾ ਜਵਾਬ ਦੇਵਾਂ।
ਹੂੰ।
ਇਹ ਹਾਈ ਕੋਰਟ ਗਏ ਸਨ, ਹਾਈ ਕੋਰਟ ਦੇ ਵਿੱਚੋਂ ਇਹਨਾਂ ਦੀ ਪਟੀਸ਼ਨ ਖਾਰਜ ਹੋਈ ਹੈ ਕਿ ਨਹੀਂ ਪੁੱਛ ਲਓ ਇਹਨਾਂ ਨੂੰ।
ਜੀ।
ਠੀਕ ਹੈ ਜੀ। ਹੁਣ ਮੈਂ ਸੱਤ ਦਿਨ ਦਾ ਨੋਟਿਸ ਦਿੱਤਾ ਹੈ, ਇਹ ਜਾਂ ਤਾਂ ਮਾਫੀ ਮੰਗ ਲੈਣਗੇ ਜਾਂ ਮੈਂ ਇਹਨਾਂ ਤੇ ਡੈਫਾਮੇਸ਼ਨ ਦਾ ਕੇਸ ਪਾਉਂਗੀ।
ਹੂੰ।
ਜੇ ਮੇਰੇ ਖਿਲਾਫ ਹੁਣ ਕੁਝ ਸਬੂਤ ਹੈਗੇ ਆ ਤਾਂ ਇਹ ਕੋਰਟ 'ਚ ਲੈ ਕੇ ਆ ਜਾਣ, ਮੈਂ ਸਜ਼ਾ ਭੁਗਤਣ ਵਾਸਤੇ ਤਿਆਰ ਹਾਂ।
ਜੀ। ਹੂੰ।
ਅਦਰਵਾਈਜ਼ ਉਹਨਾਂ ਨੇ ਗੱਲ ਆ ਕਹਿ ਕੇ ਨਿਬੇੜ ਦਿੱਤੀ ਆ।
ਜੀ।
ਪਰ ਬਹੁਤ ਕੁਝ ਆ ਇਹਦੇ ਵਿੱਚ ਕਿ ਉਹਨਾਂ ਨੇ ਤੀਹ ਲੱਖ ਦਾ ਜਵਾਬ ਵੀ ਦਿੱਤਾ ਕਿ ਤੀਹ ਲੱਖ ਆਇਆ ਕਿੱਥੋਂ, ਵੀ ਰਿਸ਼ਤੇਦਾਰਾਂ ਤੋਂ ਕਲੈਕਟ ਕੀਤਾ।
ਹੂੰ।
ਤੇ ਯਾਰ ਮੇਰੀ ਗੱਲ ਸੁਣਿਓ ਵੀ ਇਦਾਂ ਹੋ ਜਾਂਦਾ ਤੀਹ ਲੱਖ ਰੁਪਇਆ ਵੀ ਤੇ ਪ੍ਰਧਾਨ ਬਣਨ ਵਾਸਤੇ ਰਿਸ਼ਤੇਦਾਰ ਕਰ ਦਿੰਦੇ, ਇਹ ਵੀ ਇੱਕ ਬੜਾ ਸੋਚਣ ਵਿਚਾਰਨ ਦਾ ਵਿਸ਼ਾ ਹੈ ਜੀ।
ਮੈਂ ਵੀ ਇਹ ਸੋਚ ਰਿਹਾ ਸੀਗਾ ਇੰਨੇ ਇੰਨੇ ਪੈਸੇ।
ਹਾਂ ਨਾ ਜੀ, ਤੀਹ ਲੱਖ ਰੁਪਇਆ ਕਮਾਲ ਦੀ ਗੱਲ ਹੈ।
ਹੂੰ।
ਤੇ ਪਰ ਉਹ ਤੀਹ ਲੱਖ ਰੁਪਇਆ ਲਾ ਕੇ ਕਰਨਾ ਕੀ ਆ, ਕਰਨਾ ਕੀ ਹੈ?
ਜੀ।
ਤੀਹ ਲੱਖ ਦੀ ਸੇਵਾ ਤਾਂ ਉਦਾਂ ਹੀ ਤੀਹ ਲੱਖ ਰੁਪਇਆ ਗਰੀਬ ਬੰਦੇ ਨੂੰ ਵੰਡੋ, ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਤੁਸੀਂ ਉਦਾਂ ਹੀ ਚੇਅਰਮੈਨ ਚੂਰਮੈਨ ਬਣ ਜਾਓਗੇ ਯਾਰ ਜੇ।
ਦੁਆਵਾਂ ਨਾਲ ਬਣ ਸਕਦੇ ਪਰ ਉਹਦੇ 'ਚ ਗਾਰੰਟੀ ਨਾ ਵੀ ਵਾਪਸ ਆ ਜਾਣਗੇ।
ਹਾਂਜੀ, ਤਾਂ ਇਹ ਕਈ ਚੀਜ਼ਾਂ ਨੇ ਇਹਦੇ ਵਿੱਚ, ਆਪਾਂ ਨੂੰ ਵੀ ਪਤਾ ਭਾਈ ਸਾਹਿਬ, ਇਨਵੈਸਟਮੈਂਟ, ਰਿਟਰਨ, ਇਹ ਸਭ ਕੁਝ ਚੱਲਦਾ ਹੈ।
ਜੀ। ਹੂੰ। ਜੀ ਬਿਲਕੁਲ। ਹੂੰ ਹੂੰ ਹੂੰ।
ਤੋ ਇਹ ਚੀਜ਼ਾਂ ਤੇ ਐਵੇਂ ਕੋਈ ਕਹੀ ਜਾਵੇ ਸੋ ਕਹੀ ਜਾਵੇ, ਸਭ ਕੁਝ ਇਹੀ ਆ ਕਿ ਮੰਦਾ ਹੈ ਪਰ ਕਿਆ ਕਰੇ ਸਭ ਧੰਦਾ ਹੈ, ਇਹ ਚੱਲਦਾ ਹੈ।
ਜੀ ਜੀ। ਹੂੰ ਬਿਲਕੁਲ।
ਇਨਵੈਸਟਮੈਂਟ ਹੈ, ਰਿਟਰਨ ਹੈ, ਤੇ ਉਹਦੇ ਇਨਵੈਸਟਮੈਂਟ ਦੇ ਸਪਾਂਸਰ ਵੀ ਹੁੰਦੇ ਆ ਸਭ।
ਜੀ।
ਇਹ ਨਾ ਆਖੋ ਕਿ ਪੈਸਾ ਨਹੀਂ ਆਉਂਦਾ, ਪੈਸਾ ਆ ਜਾਂਦਾ ਹੈ।
ਹੂੰ।
ਮੈਨੂੰ ਤੇ ਮਤਲਬ ਕਿ ਕੁਝ ਚੀਜ਼ਾਂ ਇਦਾਂ ਦੀਆਂ ਲੱਗਦੀਆਂ ਨੇ ਕਿ ਦੇਖੋ ਕਮਾਲ ਹੋਈ ਜਾਂਦੀ ਹੈ। ਬੀਬੀ ਭਰਾਜ ਕਹਿੰਦੀ ਕਿ ਜੋ ਪ੍ਰਧਾਨ ਬਣਾਇਆ ਉਹਨਾਂ ਨੇ, ਉਹ ਤੇ ਬਈ ਆਪਦੀ ਮਰਜ਼ੀ ਨਾਲ ਉਹਨਾਂ ਨੇ ਬਣਾਇਆ ਜਿਨ੍ਹਾਂ ਨੇ ਬਣਾਇਆ, ਤੇ ਉਹ ਸ਼ੁਕਰਾਨਾ ਕਰੀ ਜਾਂਦਾ ਇੱਕ ਵੀਡੀਓ ਦੇ ਵਿੱਚ, ਪਤਾ ਨਹੀਂ ਵੀਡੀਓ ਸਹੀ ਹੈ ਕਿ ਗਲਤ ਹੈ, ਅੱਜ ਉਹ ਵੀ ਨਾਲ ਕਹਿਣਾ ਪੈਂਦਾ ਨਾ, ਡਿਸਕਲੇਮਰ ਦੇਣਾ ਪੈਂਦਾ।
ਹੂੰ। ਜੀ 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 ਬਿਲਕੁਲ।
ਉਹ ਤੇ ਕਹਿ ਰਿਹਾ ਕਿ ਸ਼ੁਕਰੀਆ ਜੀ। ਤਾਂ ਮਤਲਬ ਬਹੁਤ ਕੁਝ ਸੰਗਰੂਰ ਦੀ ਰਾਜਨੀਤੀ ਨਾ ਬਿਲਕੁਲ ਕਹਿ ਲਓ ਕਿ ਪਕੜ ਤੋਂ ਬਾਹਰ ਹੋਈ ਪਈ ਹੈ, ਜਕੜ ਤੋਂ ਬਾਹਰ ਹੋਈ ਪਈ ਹੈ।
ਹੂੰ। ਹੂੰ।
ਤੇ ਇੱਧਰ ਇੱਕ ਰੌਲਾ ਗੁਰੂ ਹਰਸਹਾਏ ਤੋਂ ਵੀ ਬਹੁਤ ਚੱਲ ਰਿਹਾ, ਉਹਦੇ ਤੇ ਵੀ ਗੱਲ ਕਰ ਲਈਏ ਥੋੜੀ ਜੀ, ਤੇ ਤੁਸੀਂ ਕੋਈ ਕਮੈਂਟ ਲੈਣਾ ਤਾਂ ਲੈ ਲਓ, ਉਹ ਵੀ ਬੜੀ ਰੌਚਕ ਗੱਲਬਾਤ ਹੋ ਰਹੀ ਹੈ ਜੀ।
ਜੀ। ਜੀ ਜੀ ਮਿੰਟੂ ਜੀ, ਮੈਂ ਕਮੈਂਟ ਇੱਕ ਇਹ ਪੜ੍ਹ ਲਾਂ ਅੰਮ੍ਰਿਤਪਾਲ ਸਿੰਘ ਜੀ ਹੋਰਾਂ ਦਾ, ਕਹਿੰਦੇ ਕਿ ਜੇ ਕਾਕੇ ਨੂੰ ਪ੍ਰਧਾਨਗੀ ਮਿਲ ਜਾਂਦੀ, ਕਹਿੰਦੇ ਫੇਰ ਰਿਕਾਰਡਿੰਗ ਦਾ ਕੀ ਬਣਨਾ ਸੀ, ਫੇਰ ਇਹ ਰਿਕਾਰਡ।
ਬਸ ਉਹੀ ਗੱਲਾਂ ਨੇ ਸਾਹਿਬ। ਫਿਰ ਸਭ ਅੱਛਾ ਹੈ ਜੀ।
ਜੀ ਜੀ।
ਉਹਨਾਂ ਨੇ ਇੱਕ ਚੀਜ਼ ਹੋਰ ਕਹੀ ਆ ਪੀਸੀ ਚ, ਸ਼ਾਇਦ ਤੁਸੀਂ ਜਾਂ ਦੋਸਤਾਂ ਨੇ ਧਿਆਨ ਦਿੱਤਾ ਹੋਣਾ, ਮੈਂ ਕਿਹਾ ਕਿ ਪਰਚੀ ਸਿਸਟਮ ਚੱਲ ਰਿਹਾ ਸੀ, ਬਾਈ ਚ ਕਿਸੇ ਕੋਈ ਬਣਿਆ, ਤੇਈ ਚ ਕੋਈ, ਚੌਵੀ ਚ ਕੋਈ ਤੇ ਪੱਚੀ ਚ ਮੇਰੀ ਵਾਰੀ ਸੀਗੀ।
ਹੂੰ ਹੂੰ। ਹੂੰ। ਹੂੰ।
ਤੇ ਮੇਰੇ ਵਾਰੀ ਉਹਨੇ ਸਾਡੀ ਵਾਰੀ ਆਈ ਪਤੀਲਾ ਖੜਕੇ ਤੇ ਸਾਡੀ ਵਾਰੀ ਆਈ ਪਤੀਲਾ ਖੜਕੇ, ਕਹਿੰਦੇ ਵੀ ਇੱਕ ਤੇ ਵਾਰੀ ਮੇਰੀ ਬਣਦੀ ਸੀ ਪਰਚੀ ਦੇ ਹਿਸਾਬ ਨਾਲ, ਪਰਚੀ ਸਿਸਟਮ ਚੱਲ ਰਿਹਾ ਤੇ ਭੈਣ ਭਰਾ ਅੱਜ ਕਹਿ ਰਹੇ ਆ ਕਿ ਇਹ ਤੇ ਨਾਨ ਸਰਕਾਰੀ ਸੰਸਥਾ ਹੈ, ਅਸੀਂ ਇਹਦੇ 'ਚ ਦਖਲ ਕਿਵੇਂ ਦਈਏ, ਤੇ ਪਰਚੀ ਸਿਸਟਮ ਚੱਲ ਰਿਹਾ ਤੇ ਉਹ ਕਹਿ ਰਹੇ ਕਿ ਸਾਡੀ ਵਾਰੀ ਜਦੋਂ ਆਈ ਤੇ ਭਾਈ ਫੀਸ ਦੀ ਮੰਗ ਹੋ ਗਈ।
ਹੂੰ। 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 ਸਾਡੇ ਵਾਰੀ ਰੰਗ ਮੁੱਕਿਆ ਹੈ ਜੀ।
ਨਹੀਂ ਨਹੀਂ, ਫੀਸ ਦੀ ਮੰਗ ਹੋ ਗਈ। ਨਹੀਂ, ਰੰਗ ਕਾਹਤੋਂ ਮੁੱਕਿਆ, ਰੰਗ ਤੇ ਚੋਖਾ ਹੀ ਚੋਖਾ ਹੋ ਜਾਣਾ ਸੀ ਉਹਦੇ ਨਾਲ।
ਹੂੰ ਹੂੰ ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਭਾਈ ਕਿੱਡੀ ਰੌਚਕ ਕਹਾਣੀ ਆ ਸਾਡੇ ਪੰਜਾਬ ਦੀ ਯਾਰ।
ਹੂੰ।
ਬਸ ਯਾਰ ਉਹ ਇੰਨੀ ਆ ਕਹਾਣੀ ਮੇਰੇ ਪਿਆਰ ਦੀ, ਮਤਲਬ ਕਿ ਕਹਾਣੀ ਵੇਖੋ ਕਿਹੋ ਜਿਹੀ ਆ ਕਿ ਯਾਰ ਹੱਦ ਹੀ ਹੋ ਗਈ ਆ, ਹੱਦ ਹੋ ਗਈ ਆ।
ਜੀ। ਹੂੰ।
ਤੇ ਹੁਣ ਕਿਹੜਾ ਕਿਹੜਾ ਕਮਿਸ਼ਨ ਮੰਗੀਏ? ਇੱਥੇ ਤਾਂ ਸੱਤਰ ਅੱਸੀ ਜੱਜ ਸਾਨੂੰ ਸਾਬਕਾ ਇਹ ਚਾਹੀਦੇ ਆ ਕਿ ਇੱਥੇ ਵੀ ਕਮਿਸ਼ਨ ਬਣਾ ਕੇ ਜਾਂਚ ਕਰੋ ਹਾਂ ਗੈਰ ਸਰਕਾਰੀ ਸੰਸਥਾਵਾਂ 'ਚ ਕੌਣ ਬੈਠੇ ਆ, ਸੱਪ ਬੈਠੇ ਆ, ਕੋਬਰੇ ਬੈਠੇ ਆ, ਬਿੱਛੂ ਬੈਠੇ ਆ, ਖਟਮਲ ਬੈਠੇ ਆ, ਕੌਣ ਬੈਠੇ ਆ,
ਹੂੰ ਹੂੰ, ਹੂੰ। ਜੀ। ਕੌਣ ਬੈਠਾ ਹੈ? ਸਹੀ ਗੱਲ ਹੈ, ਸਾਰੀ ਥਾਂ ਤੇ ਜੱਜ ਚਾਹੀਦੇ ਨੇ। ਲਓ ਜੀ, ਇੱਕ ਮਿੱਤਰ ਨੇ ਦਿਆਲ ਅਮਨ ਜੀ ਕਹਿ ਰਹੇ ਨੇ ਕਿ ਮੇਰਾ ਨਾਮ ਲੈ ਦਿਓ ਜੀ। ਅਮਨ ਦਿਆਲ ਜੀ, ਤੁਹਾਡਾ ਨਾਮ ਮੈਂ ਦੋ ਵਾਰ ਲੈ ਦਿੱਤਾ ਜੀ।
ਲਓ ਜੀ।
ਦੀਪ ਕਲੇਰ ਸਾਹਿਬ ਕਹਿ ਰਹੇ ਨੇ ਕਿ ਐਂ ਚੱਕਦੇ ਆ ਕੰਮ, ਕਹਿੰਦੇ ਸਾਡੇ ਵਾਲੇ ਪਾਸੇ। ਖੁਸ਼ ਢਿੱਲੋਂ ਸਾਹਿਬ, ਤੁਹਾਡਾ ਨਾਮ ਵੀ ਲੈਤਾ ਤੇ ਅ, ਦਿਆਲ ਹੋਰਾਂ ਦਾ ਵੀ ਨਾਮ ਆਪਾਂ ਲੈ ਦਿੱਤਾ ਜੀ।